ਸਮਾਣਾ ਸ਼ਹਿਰ ਦੇ ਵਿੱਚ ਸਿਟੀ ਪੁਲਿਸ ਨਾਕਾਮ ਹੈ। ਚੋਰੀਆਂ ਦੀ ਵਾਰਦਾਤਾਂ, ਲੂਟਪਾਟ ਔਰ ਸਨੈਚਰ ਲਗਾਤਾਰ ਵਾਰਦਾਤਾਂ, ਰੋਜ਼ਾਨਾ ਦੋ ਤਿੰਨ ਘਟਨਾਵਾਂ ਹੋ ਰਹੀਆਂ। ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇੱਥੇ ਮੋਟਰਸਾਈਕਲ ਖੜਾ ਸੀ ਹੀਰੋ ਅਚੀਵਰ, ਜਿਹੜੇ ਕਿ ਇੱਥੋਂ ਚੋਰੀ ਹੋਇਆ ਔਰ ਚੋਰ ਸਿੱਧਾ, ਕੋਈ ਘਬਰਾਹਟ ਨਹੀਂ, ਚੋਰ ਆਂਦਾ ਹੈ ਪਹਿਲਾਂ ਤੋਂ, ਉਸਕੇ ਬਾਅਦ ਉਹ ਚੋਰ ਇਸ ਸਾਈਡ ਜਾਂਦਾ ਹੈ। ਇਸ ਸਾਈਡ ਜਾਣ ਕੇ ਬਾਅਦ ਕਾਫੀ ਦੇਰ ਇੱਥੇ ਘੁੰਮਦਾ ਹੈ ਔਰ ਘੁੰਮਣ ਦੇ ਬਾਅਦ ਕੁਝ ਸੈਕਿੰਡ ਦੇ ਵਿੱਚ ਹੀ ਇੱਥੋਂ ਮੋਟਰਸਾਈਕਲ ਲੈ ਕੇ ਚੋਰ ਫਰਾਰ ਹੋ ਰਿਹਾ ਹੈ। ਪੁਲਿਸ ਨੂੰ ਸ਼ਿਕਾਇਤ ਕਰਨ ਕੇ ਬਾਅਦ ਸੀਸੀ ਫੁਟੇਜ ਦੇ ਦਿੱਤੀ ਗਈ ਹੈ। 4 ਦਿਨ ਬੀਤ ਗਏ ਹੈ। ਕੱਲ ਇੱਕ ਮੋਟਰਸਾਈਕਲ ਯੂਕੋ ਬੈਂਕ, ਜਿਹੜਾ ਮੇਨ ਬੈਂਕ ਹੈ, SBI bank ਹੈ, ਉਸਕੇ ਸਾਹਮਣੇ ਤੋਂ ਚੋਰੀ ਹੋ ਗਿਆ। ਬਾਜ਼ਾਰ 'ਚ, ਤਹਿਸੀਲ 'ਚ ਔਰਤਾਂ ਗੁਜ਼ਰਦੀ ਤਹਿਸੀਲ ਦੇ ਪੁਲਿਸ ਚੌਂਕੀ ਕੇ ਨਜ਼ਦੀਕ 3 ਦਿਨ ਪਹਿਲਾਂ ਚਾਰ ਔਰਤਾਂ ਔਰ ਇੱਕ ਲੜਕੀ ਉਹਨਾਂ ਨਾਲ ਜਾ ਰਹੀ ਸੀ, ਉਹਨਾਂ ਦਾ ਪਰਸ ਖੋ ਕੇ ਫਰਾਰ ਹੋ ਗਏ। ਇਸ ਤਰ੍ਹਾਂ ਹੀ ਇੱਕ ਰਮੇਸ਼ ਚੰਦਰ ਮਿਸ਼ਰਾ ਨਾਮ ਦਾ ਵਿਅਕਤੀ ਦਾ ਮੋਬਾਈਲ ਅੰਬੇਡਕਰ ਚੌਂਕ ਬੱਸ ਤੋਂ ਉਤਰਿਆ ਤਾਂ ਉੱਥੋਂ ਮੋਬਾਈਲ ਲੈ ਕੇ ਫਰਾਰ ਹੋ ਗਏ। ਇਸ ਤਰ੍ਹਾਂ ਸ਼ਹਿਰ ਕੇ ਅੰਦਰ ਲਗਾਤਾਰ ਘਟਨਾਵਾਂ ਘਟਣ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਕੋਈ ਵਿਅਕਤੀ ਸੁਰੱਖਿਅਤ ਨਹੀਂ ਸਮਝ ਰਿਹਾ। ਪੁਲਿਸ ਲਗਾਤਾਰ ਕਹਿ ਰਹੀ ਹੈ ਕਿ ਸਾਡੇ ਕੋਲ ਮੁਲਾਜ਼ਮ ਘੱਟ ਹੈ, ਕੋਈ ਪੀਸੀਆਰ ਨਹੀਂ ਹੈ ਸ਼ਹਿਰ ਕੇ ਅੰਦਰ, ਰਾਤ ਨੂੰ ਕੋਈ ਪੈਟਰੋਲਿੰਗ ਨਹੀਂ, ਪੀਸੀਆਰ ਨਹੀਂ ਘੁੰਮਦਾ, ਕਿਉਂਕਿ ਪੀਸੀਆਰ ਹੈ ਹੀ ਨਹੀਂ, ਮੁਲਾਜ਼ਮ ਨਹੀਂ ਹੈ, ਇਹ ਸੂਤਰ ਸਾਡੇ ਦੱਸ ਰਹੇ ਹੈ। ਔਰ ਜਿਹੜੀ ਪੁਲਿਸ ਹੈ ਵੀ, ਉਹ ਵੀਆਈਪੀ ਸੁਰੱਖਿਆ ਵਿੱਚ ਚਲੀ ਜਾਂਦੀ ਹੈ। ਵੀਆਈਪੀ ਸੁਰੱਖਿਆ ਜਾਣ ਨਾਲ ਸਾਰੇ ਥਾਣੇ ਖਾਲੀ ਹੋ ਜਾਂਦੇ, ਚੌਂਕੀਆਂ ਖਾਲੀ ਹੋ ਜਾਂਦੀਆਂ ਔਰ ਚੋਰਾਂ ਕੀ ਮੌਜਾਂ ਲੱਗਦੀਆਂ, ਚੋਰਾਂ ਆਪਣੀ ਵਾਰਦਾਤ ਕਰਕੇ ਫਰਾਰ ਹੁੰਦੇ ਹੈ। ਲੋਕ ਮੰਗ ਕਰ ਰਹੇ ਹੈ ਵੀ ਕਿਸ ਤਰ੍ਹਾਂ ਦੀ ਘਟਨਾਵਾਂ ਨੂੰ ਰੋਕਣ ਦੇ ਲਈ, ਕਿਉਂਕਿ ਇਸ ਤਰ੍ਹਾਂ ਕੇ ਹਾਲਾਤ ਉੱਤਰ ਪ੍ਰਦੇਸ਼ ਦੇ ਵਿੱਚ ਹੁੰਦੇ ਸੀ, ਜੋ ਹਾਲਾਤ ਅੱਜ ਪੰਜਾਬ ਦੇ ਵਿੱਚ ਬਣਦੇ ਜਾ ਰਹੇ ਹਨ। ਲੋਕਾਂ ਦੀ ਮੰਗ ਹੈ ਕਿ ਪੁਲਿਸ ਸਖਤ ਕਦਮ ਚੁੱਕੇ ਔਰ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਥਾਣਾ ਕੇ ਅੰਦਰ ਪੁਲਿਸ ਕੀ ਤੈਨਾਤੀ, ਉਹਨਾਂ ਕੀ ਨਫਰੀ ਵਧਾਈ ਜਾਵੇ, ਪੀਸੀਆਰ ਵਧਾਏ ਜਾਣ, ਤਾਂ ਕਿ ਇਸ ਤਰ੍ਹਾਂ ਦੀ ਘਟਨਾਵਾਂ ਨਾ ਹੋਣ, ਕਿਉਂਕਿ ਲੋਕਾਂ ਵਿੱਚ ਸਹਿਮ ਪੈਦਾ ਹੁੰਦਾ ਜਾ ਰਿਹਾ ਵੀ ਅਸੀਂ ਸੁਰੱਖਿਅਤ ਹੀ ਨਹੀਂ, ਸਾਡਾ ਸਮਾਨ ਹੀ ਸੁਰੱਖਿਅਤ ਨਹੀਂ, ਅਸੀਂ ਕਿੱਥੇ ਜਾ ਕੇ ਰਹੀਏ।
ਹਾਂਜੀ, ਇਸ ਚੀਜ਼ ਤੋਂ ਬਹੁਤ ਬੁਰਾ ਹਾਲ ਹੈ। ਕੋਈ ਵੀ ਸੁਰੱਖਿਅਤ ਨਹੀਂ ਹੈਗਾ ਇੱਥੇ। ਕੋਈ ਲੇਡੀਜ਼ ਇਕੱਲੀ ਜਾ ਨਹੀਂ ਸਕਦੀ ਬਾਜ਼ਾਰ। ਜੇ ਲੇਡੀਜ਼ ਕੀ, ਜੈਂਟਸ ਵੀ ਗਲੀਆਂ ਚੋਂ ਮੋਟਰਸਾਈਕਲ, ਸਕੂਟਰ ਚੱਕੇ ਜਾ ਰਹੇ ਨੇ, ਕੋਈ ਗੌਰ ਨਹੀਂ ਹੋ ਰਹੀ। ਇਹ ਜਿਹੜੀ ਪੁਲਿਸ ਹੈ, ਇਹਦੀ ਬਹੁਤ ਕਮੀ ਹੈ। ਜਿਹੜੇ ਵੱਡੇ ਲੋਕ ਨੇ, ਵੀਆਈਪੀ ਨੇ, ਉਹਨਾਂ 'ਚ ਸਾਰੀ ਸੁਰੱਖਿਆ ਲਾ ਰੱਖੀ ਹੈ ਤੇ ਆਮ ਲੋਕ ਕਿੱਧਰ ਜਾਣ? ਆਮ ਲੋਕਾਂ ਨੇ ਇਸ ਕਰਕੇ ਸਰਕਾਰ ਨਹੀਂ ਚੁਣੀ ਵੀ ਮਤਲਬ ਉਹ ਇੰਨੇ ਅਨਸਿਕਿਉਰ ਫੀਲ ਕਰਨ ਵੀ ਉਹਨਾਂ ਦੀ, ਉਹ ਕਿਤੇ ਜਾ ਹੀ ਨਾ ਸਕਣ ਇਕੱਲੇ। ਇਸ ਕਰਕੇ ਬਹੁਤ ਬੁਰਾ ਹਾਲ ਹੈ। ਹਾਂਜੀ ਹਾਂ, ਫਿਰ ਇੰਨਾ ਹੈ ਵੀ ਨਹੀਂ ਨਾ ਵੀ ਉਹ ਕਿਸੇ ਨਾਲ ਜਾ ਸਕਣ, ਔਰਤਾਂ ਨੇ ਇਕੱਲੀਆਂ ਨੇ ਵੀ ਜਾਣਾ ਹੈ। ਫਿਰ ਔਰਤਾਂ ਦੀ ਆਜ਼ਾਦੀ ਕਿੱਧਰ ਗਈ ਜੋ ਇਕੱਲੀਆਂ ਘੁੰਮ ਫਿਰ ਹੀ ਨਹੀਂ ਸਕਦੀਆਂ, ਨਾਰਮਲ ਬਾਜ਼ਾਰ ਹੀ ਨਹੀਂ ਜਾ ਸਕਦੀਆਂ ਹੈਗੀਆਂ। ਫਿਰ ਉਹ
ਤੁਹਾਡੇ ਘਰ ਦੇ ਅੱਗੇ ਤੁਹਾਡਾ ਸਮਾਨ ਸੁਰੱਖਿਅਤ ਹੈ?
ਨਹੀਂ, ਬਿਲਕੁਲ ਨਹੀਂ ਜੀ। ਬਸ ਕੁਛ ਦਿਨ ਪਹਿਲਾਂ ਹੀ ਮੋਟਰਸਾਈਕਲ ਚੋਰੀ ਨਾਲ ਸਾਰੀ ਗਲੀ 'ਚ ਕੈਮਰੇ ਲੱਗੇ ਹੋਏ ਨੇ, ਕੋਈ ਚੋਰਾਂ ਨੂੰ ਨਹੀਂ ਹੈਗਾ ਡਰ। ਉਹ ਸਰੇਆਮ ਦਿਨ ਦਿਨ ਦਿਹਾੜੇ ਹੀ ਚੋਰੀਆਂ ਕਰ ਰਹੇ ਨੇ। ਰਾਤ ਦੀ ਗੱਲ ਛੱਡੋ, ਅਸੀਂ ਦਿਨ 'ਚ ਵੀ ਸਿਕਿਉਰ ਨਹੀਂ ਹੈਗੇ। ਦਿਨ ਨੂੰ ਵੀ ਆਪਣੇ ਕੋਈ ਬਾਈਕ ਨਹੀਂ ਖੜੇ ਕਰ ਸਕਦੇ, ਜਾ ਨਹੀਂ ਸਕਦੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੀ ਕਰਦੇ ਹਾਂ ਜੀ, ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਜਦੋਂ ਆਮ ਲੋਕ ਸੁਰੱਖਿਅਤ ਹੀ ਨਹੀਂ, ਫਿਰ ਅਸੀਂ ਕੀ ਫੀਲ ਕਰਾਂਗੇ? ਸਰਕਾਰ ਨੂੰ ਅੱਗੇ ਅਸੀਂ ਕਿਵੇਂ ਮੌਕਾ ਦੇਵਾਂਗੇ ਜੇ ਸਾਨੂੰ ਉਹ ਸੁਰੱਖਿਆ ਹੀ ਨਹੀਂ ਫੀਲ ਦਿੰਦੀ ਹੈਗੀ ਜੀ।
आपका?
ਮੇਰਾ ਨਾਮ ਜੀ ਸ਼ੁਭਮ ਜੀ। ਮੈਂ ਯੂਕੋ ਬੈਂਕ 'ਚ ਜੀ ਕੱਲ੍ਹ 3 ਵਜੇ ਕੈਸ਼ ਕਢਾਉਣ ਆਇਆ ਸੀ।
बैंक में अकाउंट है आपका?
ਹਾਂਜੀ, ਬੈਂਕ 'ਚ ਮੇਰਾ ਅਕਾਊਂਟ ਹੈ ਜੀ।
अकाउंट के बाद आपका मोटरसाइकिल कहाँ खड़ा किया आपने?
ਮੋਟਰਸਾਈਕਲ ਹਾਂਜੀ ਆ ਨਾਲ ਖੜਾ ਕਰਿਆ ਜੀ, ਬੈਂਕ ਦੇ ਬਿਲਕੁਲ ਗੇਟ ਦੇ ਬਾਹਰ।
कितने मिनट बाद बाहर आए आप लोग?
ਮੈਂ 15 10-15 ਮਿੰਟ ਦੇ ਬਾਅਦ ਬਾਹਰ ਆ ਗਿਆ ਜੀ ਬੈਂਕ 'ਚੋਂ।
तो
ਕੈਸ਼, ਹਾਂਜੀ, ਮੋਟਰਸਾਈਕਲ ਬਾਹਰ ਖੜਾ ਕਰਕੇ ਗਿਆ ਸੀ। ਜਦ ਮੈਂ ਆਇਆ ਬਾਹਰ ਮੋਟਰਸਾਈਕਲ ਨਹੀਂ ਸੀ।
ਇਹ ਰੋਜ਼ਾਨਾ ਘਟਨਾ ਹੋ ਰਹੀ ਹੈ, ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਸਰ, ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਮੇਰੇ ਕੋਲ ਵੀਡੀਓ ਹੈ, ਪ੍ਰੂਫ ਹੈ ਜੀ। ਮੋਟਰਸਾਈਕਲ ਬੰਦਾ ਚੱਕ ਕੇ ਲੈ ਕੇ ਜਾ ਰਿਹਾ, ਚਾਬੀ ਲਾ ਕੇ ਲੈ ਕੇ ਜਾ ਰਿਹਾ, ਕੋਈ ਲੋਕ ਨਹੀਂ ਤੋੜਿਆ। ਜਦ ਮੇਰਾ ਮੋਟਰਸਾਈਕਲ ਚੋਰੀ ਹੋਇਆ, ਮੈਂ ਬੈਂਕ ਵਾਲਿਆਂ ਨੂੰ ਕਿਹਾ ਕਿ ਵੀਡੀਓ ਦਿਖਾਓ। ਬੈਂਕ ਦਾ ਮੈਨੇਜਰ ਕਹਿੰਦਾ ਕਿ ਮੇਰੇ ਕੋਲ ਕਸਟਮਰ ਬੈਠੇ ਨੇ, ਹਾਲੇ ਮੇਰੇ ਕੋਲ ਟਾਈਮ ਨਹੀਂ ਹੈਗਾ।
1.5 ਘੰਟਾ ਇਸਨੇ ਲੇਟ ਕਰਤਾ।
ਡੇਢ, ਇਸਨੇ 5:30 ਵਜੇ ਵੀਡੀਓ ਦਿਖਾਈ। ਪਹਿਲਾਂ ਤਾਂ ਇਸਨੇ ਵੀਡੀਓ ਦਿਖਾਉਣ ਤੇ ਮਨਾ ਕਰਤਾ, ਕਹਿੰਦਾ।
ਤੁਸੀਂ ਬੈਂਕ ਦੇ ਕਸਟਮਰ ਹੋ ਨਾ?
ਹਾਂਜੀ, ਮੈਂ ਬੈਂਕ ਦਾ ਕਸਟਮਰ ਹਾਂ।
ਜਿਸ ਤਰ੍ਹਾਂ ਸ਼ਹਿਰ में ਕੋਈ ਔਰਤ ਜਾਂਦੀ ਹੈ, ਕੋਈ ਘਰ ਦੇ ਬਾਹਰ ਮੋਟਰਸਾਈਕਲ ਚੱਕੇ ਜਾ ਰਹੇ ਹੈ, ਇਸ ਤਰ੍ਹਾਂ ਵਾਰਦਾਤ ਹੋ ਰਹੀ ਹੈ, ਮਹਿਲਾਵਾਂ ਦੇ ਪਰਸ ਖੋਏ ਜਾ ਰਹੇ, ਕੀ ਕਹੋਗੇ ਤੁਸੀਂ?
ਸਰ, ਕਾਰਵਾਈ ਕਰਨੀ ਚਾਹੀਦੀ ਹੈ, ਪੁਲਿਸ ਨੂੰ ਸਖਤਾਈ ਕਰਨੀ ਚਾਹੀਦੀ ਹੈ। ਜਦੋਂ ਤੱਕ ਪੁਲਿਸ ਸਖਤਾਈ ਨਹੀਂ ਕਰੂਗੀ, ਕੁਝ ਨਹੀਂ ਹੋਊਗਾ ਜੀ। ਆਮ ਜਨਤਾ ਨਹੀਂ ਕੁਝ ਕਰ ਸਕਦੀ।
ਸੁਖਵਿੰਦਰ ਸਿੰਘ ਜੀ, ਉਹ ਉਹਨਾਂ ਦਾ ਬੇਟਾ ਗੁਰਪ੍ਰੀਤ, ਮੇਰਾ ਭਤੀਜਾ ਜੀ।
ਹਾਂ, ਤੁਹਾਡਾ ਭਤੀਜਾ ਹੈ?
ਹਾਂਜੀ।
ਕਿੱਥੇ ਗੱਡੀ ਖੜੀ ਕੀਤੀ ਤੁਸੀਂ?
ਗੱਡੀ ਭਵਾਨੀਗੜ੍ਹ ਰੋਡ ਤੇ ਦਾ ਅਨਾਜ ਮੰਡੀ ਦੇ ਸਾਹਮਣੇ ਖੜੀ ਕੀਤੀ ਸੀ। ਇਹ ਖੜੀ ਕਰਕੇ ਦੁਪਹਿਰ ਦੇ ਟਾਈਮ ਇਹ ਚਲੇ ਗਏ ਘਰ। ਘਰ ਜਾ ਕੇ ਰੋਟੀ ਪਾਣੀ ਖਾ ਕੇ, ਚਲੋ ਬਾਹਰੋਂ ਆਏ ਸੀ ਥੱਕੇ ਟੁੱਟੇ, ਸੌਂ ਗਏ ਜੀ। ਜਦੋਂ ਖਾਣਾ ਖਾ ਕੇ ਰਾਤ ਨੂੰ ਚੱਲਣ ਲੱਗੇ ਨੇ, ਵਾਹਵਾ ਲੇਟ ਦੇਰ ਹੋ ਗਈ ਸੀ। ਜਦੋਂ ਉਹ ਚੱਲੇ ਨੇ, ਜਾ ਕੇ ਵੇਖਿਆ ਤਾਂ ਉੱਥੇ ਗੱਡੀ ਨਹੀਂ ਮਿਲੀ। ਉਸ ਤੋਂ ਬਾਅਦ ਇਹ 9 ਤਰੀਕ ਦੀ ਘਟਨਾ ਹੈ। ਫਿਰ ਉਹਨਾਂ ਨੇ ਜਦੋਂ ਇਹ ਜਾ ਕੇ ਦਰਖਾਸਤ ਦੀ ਗੱਲ ਕੀਤੀ ਤੇ ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। FIR ਉਹਨਾਂ ਦੇ ਉਹ ਨਹੀਂ ਲਿਖੀ ਹਜੇ ਤੱਕ ਜੀ।
ਨੋ ਤਾਂ ਹੁਣ
ਹੁਣ ਜਦੋਂ ਬੜੇ ਗੇੜੇ ਮਾਰਨ ਤੋਂ ਬਾਵਜੂਦ ਫਿਰ ਉਹਨਾਂ ਨੇ ਹੁਣ ਕੋਰਟ ਦਾ ਆਸਰਾ ਲਿਆ ਜੀ। ਕੋਰਟ ਦੇ ਵਿੱਚ ਉਹਨਾਂ ਨੇ ਹੁਣ ਦਿੱਤਾ। ਹੁਣ ਵੇਖੋ ਅੱਗੇ ਕੀ ਕਾਰਗੁਜ਼ਾਰੀ ਹੁੰਦੀ ਹੈ। ਵੇਖੋ ਜੀ, ਪੁਲਿਸ ਦੀ ਕਾਰਗੁਜ਼ਾਰੀ ਜਿਹੜੀ ਸਮਾਣੇ ਦੀ ਬਹੁਤ ਢਿੱਲੀ ਚੱਲ ਰਹੀ ਹੈ। ਕਈ ਵਾਰੀ ਆ ਅਸੀਂ ਵੀ ਇੱਥੇ ਦੁਕਾਨ ਤੇ ਬੈਠੇ ਹੁੰਦੇ ਆ, ਸਮੈਕੀਏ ਜਾਂਦੇ ਨੇ, ਕਈ ਬਜ਼ੁਰਗਾਂ ਨੂੰ ਰੋਕ ਕੇ ਉਹਨਾਂ ਤੋਂ ਧੱਕੇ ਨਾਲ ਪੈਸੇ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਕਈ ਜਨਾਨੀਆਂ ਦੇ ਪਰਸ ਵੀ ਲਾਹੇ ਗਏ ਨੇ ਇੱਥੋਂ। ਮੋਟਰਸਾਈਕਲ ਕਈ ਚੋਰੀ ਹੋਏ ਨੇ ਜੀ ਸਮਾਣੇ ਦੇ ਵਿੱਚੋਂ।
ਮੋਬਾਈਲ ਵੀ?
ਮੋਬਾਈਲ ਵੀ ਚੋਰੀ ਹੋਏ ਨੇ, ਮੋਟਰਸਾਈਕਲ ਵੀ ਚੋਰੀ ਹੋਏ ਨੇ। ਕੋਈ ਸ਼ੈ ਨਹੀਂ ਛੱਡਦੇ ਜੀ ਚੋਰ, ਇੰਨਾ ਮਤਲਬ ਸਰਗਰਮ ਹੋਏ ਪਏ ਨੇ। ਪਤਾ ਅਸੀਂ ਤਾਂ ਇਹ ਕਵਾਂਗੇ ਵੀ ਪੁਲਿਸ ਨੂੰ ਇਮੀਡੀਏਟਲੀ ਕੋਈ ਕਾਰਵਾਈ ਕਰਨੀ ਚਾਹੀਦੀ ਹੈ।
ਕੀ ਮੰਗ ਕਰਦੇ ਹੋ ਪੁਲਿਸ ਨੂੰ?
ਕੋਈ ਨਾ ਕੋਈ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਜੀ।
ਯੂਪੀ ਵਰਗੇ ਕਿਸ ਤਰ੍ਹਾਂ ਹਾਲਾਤ ਲੋਕ ਕਹਿੰਦੇ?
ਬਿਲਕੁਲ ਯੂਪੀ ਵਾਲੇ ਹਾਲਾਤ ਇੱਥੇ ਹੁਣ ਯੂਪੀ ਤੋਂ ਵੱਧ ਤੋਂ ਵੱਧ ਬਦਤਰ ਹੋ ਗਏ ਨੇ ਇੱਥੇ ਦੇ ਹਾਲਾਤ। ਉਧਰੋਂ ਥੋੜਾ ਜਿਹਾ ਦੱਸਦੇ ਕਿ ਸੁਧਾਰ ਕੀਤਾ ਜੋਗੀ ਸਾਹਿਬ ਨੇ ਹੁਣ ਇੱਧਰ ਪਤਾ ਨਹੀਂ ਹੁਣ ਪਤਾ ਨਹੀਂ ਕਿ ਹਾਲਾਤ ਕਿਉਂ ਕਦੋਂ ਸੁਧਰਨਗੇ ਜੀ।
ਹੁਣ ਆ FIR ਵੇਖ ਲਓ, ਹੁਣ ਜਦੋਂ ਇੱਕ ਸੱਚੀ ਘਟਨਾ ਹੋਵੇ ਤੇ ਪੁਲਿਸ ਉਸ ਨੂੰ ਕੀ ਉਹਨੂੰ ਹੁਣ ਤੱਕ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੁਣ ਤੱਕ। ਉਹ ਬੇਟਾ ਜਿਹੜਾ ਉਹ ਇੰਨਾ ਪਰੇਸ਼ਾਨ ਹੈ, ਕੁਝ ਤੋਂ ਦਿਮਾਗੀ ਪਹਿਲਾਂ ਹੀ ਪਰੇਸ਼ਾਨ ਹੈ, ਥੋੜਾ ਬੱਚਾ ਸੀ ਉਹ, ਕੁਝ ਹੁਣ ਇੰਨਾ ਵਿਚਾਰਾ ਪਰੇਸ਼ਾਨ ਹੈ, ਆ ਲੋਨ ਹੈ ਗੱਡੀ ਦਾ ਉਹਦੇ ਨਾਂ ਤੇ ਖੜਾ ਤੇ ਬਾਕੀ ਚਲੋ ਉਹ ਆਪਣਾ ਕਮਾ ਕੇ ਗੱਡੀ ਚਲਾ ਕੇ ਕਿਸ਼ਤਾਂ ਆਨਲਾਈਨ ਉਹ ਵਧੀਆ ਭਰ ਰਹੇ ਸੀ, ਆਪਣਾ ਕੰਮ ਸੋਹਣਾ ਰੇੜਿਆ ਸੀ। ਹੁਣ ਉਸ ਦਿਨ ਦੇ ਉਹ ਵਿਹਲੇ ਬੈਠੇ ਨੇ। ਹੁਣ ਦੱਸੋ ਕੀ ਕਰੀਏ ਜੀ? ਹੁਣ ਤੇ ਦੇਖਦੇ ਹਾਂ ਜੀ ਆਉਣ ਵਾਲੇ ਟਾਈਮ 'ਚ ਸਰਕਾਰ ਕੀ ਕਰਦੀ ਹੈ, ਪ੍ਰਸ਼ਾਸਨ ਕੀ ਕਰਦਾ ਜੀ।
ਜੀ, Punjab police, ਖਾਸ ਕਰ ਅਸੀਂ ਪਟਿਆਲਾ ਪੁਲਿਸ ਸ਼੍ਰੀ ਵਰੁਣ ਸ਼ਰਮਾ IPS ਦੇ ਦਿਸ਼ਾ ਨਿਰਦੇਸ਼ ਹੇਠ ਕੰਮ ਕਰ ਰਹੇ ਹਾਂ। ਇਸ ਦੇ ਵਿੱਚ ਆਏ ਆ ਵੀ ਕਿਉਂਕਿ ਇੱਕਦਮ ਹੀ ਸਮਾਣੇ ਦੀ ਜਿਹੜੀ ਪਹਿਲਾਂ ਮੰਡੀ ਹੁੰਦੀ ਸੀ, ਹੁਣ ਸ਼ਹਿਰ ਬਣ ਗਿਆ। ਸ਼ਹਿਰ ਬਣਨ ਤੋਂ ਬਾਅਦ ਇੱਥੇ ਬਹੁਤ ਲੋਕਾਂ ਦੀ ਤਾਦਾਦ ਵੱਧ ਗਈ ਹੈ ਅਤੇ ਇਹਦੇ ਵਿੱਚ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਹੈ। ਅਸੀਂ ਵਚਨਬੱਧ ਹਾਂ, ਬਤੌਰ ਪੁਲਿਸ ਅਫਸਰ ਹੋਣ ਦੇ ਨਾਤੇ ਮੈਂ ਇੱਕ ਸਬ ਡਿਵੀਜ਼ਨਲ ਪੁਲਿਸ ਅਫਸਰ ਹਾਂ ਇੱਥੋਂ ਦੇ ਏਰੀਏ ਦਾ, ਅਤੇ ਅਸੀਂ ਵਚਨਬੱਧ ਹਾਂ ਵੀ ਲੋਕਾਂ ਨੂੰ ਕੋਈ ਵੀ ਦੁੱਖ ਤਕਲੀਫ ਹੁੰਦੀ ਹੈ, ਅਸੀਂ ਉਹਨਾਂ ਦੇ ਹੱਲ ਕੱਢਦੇ ਹਾਂ। ਪਿਛਲੇ ਹਫਤੇ ਵੀ ਕਈ snatching ਇਨਸੀਡੈਂਟ ਹੋਏ ਸੀ, ਕੁਝ ਹੋਰ ਹੋਏ ਸੀ, ਜਿਹੜੇ ਕਿ ਅਸੀਂ ਟਰੇਸ ਕਰ ਚੁੱਕੇ ਹਾਂ। ਇਸ ਹਫਤੇ ਹੁਣ ਤੱਕ ਦੋ ਮੋਟਰਸਾਈਕਲ ਦੇ ਜਿਹੜੇ snatching ਦੇ ਅਤੇ ਇੱਕ ਲਾਪਤਾ ਹੋਣ ਦਾ ਸਾਡੇ ਕੋਲ ਖਬਰ ਆਈ ਹੈ, ਜਿਸ 'ਤੇ ਅਸੀਂ ਤਹਿਕੀਕਾਤ ਵਿੱਚ ਲੱਗੇ ਹਾਂ ਅਤੇ ਜਲਦੀ ਉਹਦੇ ਵਿੱਚ ਅਸੀਂ ਸਮਾਣਾ ਵਾਸੀਆਂ ਨੂੰ ਰਿਜ਼ਲਟ ਦਿਆਂਗੇ। ਕੋਈ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ ਜਿਹੜੀ ਕੋਈ ਅਮਨ ਸ਼ਾਂਤੀ ਜਾਂ ਕਾਨੂੰਨ ਨੂੰ ਭੰਗ ਕਰਦੀ ਹੈ, ਸਾਡੀਆਂ ਟੀਮਾਂ ਤੁਰੰਤ ਹੀ ਉਹਦੇ ਵਿੱਚ ਲੱਗ ਜਾਂਦੀਆਂ ਅਤੇ ਨਾਲ ਦੀ ਨਾਲ ਅਸੀਂ CIA Samana ਦੀ ਟੀਮ ਵੀ ਇਨਵੋਲਵ ਕਰ ਲੈਂਦੇ ਹੁੰਦੇ ਹਾਂ। ਕਈ ਵਾਰੀ ਐਂ ਵੀ ਹੁੰਦਾ ਕੋਈ crime ਇਹੋ ਜਿਹੇ ਹੁੰਦੇ ਜਿਹੜੇ 100% ਟਰੇਸ ਨਹੀਂ ਹੋ ਪਾਉਂਦੇ, ਬਟ ਸਾਡੇ ਵੱਲੋਂ ਹਰ ਕੋਈ ਵੀ ਇੰਸੀਡੈਂਟ ਵਿੱਚ ਅਸੀਂ 100% ਐਫਰਟ ਲਾਵਾਂਗੇ ਅਤੇ 15 ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਅਸੀਂ ਐਡੀਸ਼ਨਲ ਫੋਰਸ ਮੰਗੀ ਹੈ ਤਾਂ ਕਿ ਪੈਟਰੋਲਿੰਗ ਪਾਰਟੀਜ਼ ਅਤੇ ਮੁਸਤੈਦੀ ਨਾਲ ਅਸੀਂ ਵੱਧ ਤੋਂ ਵੱਧ ਨਾਕਾਬੰਦੀ ਕਰਕੇ ਜਿਹੜੇ ਵੀ ਕੋਈ ਮਾੜੇ ਬੰਦੇ ਨੇ ਉਹਨਾਂ ਦੇ ਠੱਲ ਪਾ ਸਕੀਏ ਅਤੇ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਜਿਹੜੀ ਮੁਲਾਜ਼ਮਾਂ ਦੀ ਘਾਟ ਦੀ ਗੱਲ ਹੈ, ਉਹ ਤਾਂ ਐਂ ਹੈ ਵੀ ਹਰ ਸਾਲ ਹੀ ਸਾਡੀ ਕੋਈ ਨਾ ਕੋਈ ਜਿਹੜੇ ਰਿਟਾਇਰਮੈਂਟ ਸੇਵਾ ਮੁਕਤ ਹੁੰਦੇ ਆ ਕਾਫੀ ਵਿਅਕਤੀ, ਅਤੇ ਰੂਟੀਨ 'ਚ ਇਹ ਤਾਂ ਗਵਰਨਮੈਂਟ ਦਾ ਪ੍ਰੈਰੋਗੇਟਿਵ ਹੈ ਜੀ ਕਰਨਾ ਕਦ ਭਰਤੀ ਹੁੰਦੀ ਹੈ। ਬਟ ਉਸ ਤੋਂ ਇਲਾਵਾ ਵੀ ਸ਼ਹਿਰਾਂ ਨੂੰ ਦੇ ਵਿੱਚ ਜਿੰਨੇ ਵੀ ਥਾਣੇ ਬਣੇ ਹੋਏ ਹੈ, ਉਹਨਾਂ ਦੇ crime ਦੇ ਡਿਸਟਰੀਬਿਊਸ਼ਨ ਦੇ ਅਕੋਰਡਿੰਗਲੀ ਹੀ ਮੁਲਾਜ਼ਮ ਉੱਥੇ ਵੰਡੇ ਜਾਂਦੇ ਅਤੇ ਸਾਡੇ ਜਿਹੜੀਆਂ ਵੀ ਡਿਊਟੀਆਂ ਹੁੰਦੀਆਂ, ਅਸੀਂ ਹਮੇਸ਼ਾ ਉੱਥੇ ਮੁਕੰਮਲ ਤੌਰ 'ਤੇ ਮੁਸਤੈਦੀ ਨਾਲ ਡਿਊਟੀ ਨਿਭਾਉਂਦੇ ਹਾਂ। ਆਹ ਜਿਹੜੀ ਘਟਨਾ ਨੂੰ ਵਾਪਰਦੇ ਹੋਏ ਅਸੀਂ ਇੱਕ ਸਪੈਸ਼ਲ ਟੀਮ ਲਾ ਦਾਂਗੇ ਸਿਟੀ ਪੁਲਿਸ ਵੱਲੋਂ, ਜਿਹੜੀ ਦਿਨ 'ਚ ਪੈਟਰੋਲਿੰਗ ਕਰਦੀ ਰਹੂਗੀ। ਇਹੋ ਜਿਹੇ ਕੋਈ ਵੀ ਮਾੜੇ ਅਨਸਰ ਹੋਣਗੇ, ਉਹਨਾਂ ਨੂੰ ਰਾਊਂਡ ਅਪ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ।
4-4 दिन तक तो जे बाई चांस वो बाइक मान लो कोई बंदा लेके जा रहा है अपराधी, उसने वारदात कर देगा, उसके वास्ते प्रॉब्लम हो जानी है सर।
ਹਾਂ, ਨਹੀਂ ਦੇਖੋ, ਐਂ ਹੁੰਦਾ ਜੀ, ਜੇ ਤਾਂ ਕੋਈ ਕ੍ਰਿਮੀਨਲ ਅਫੈਂਸ ਬਣਦਾ ਹੁੰਦਾ ਤਾਂ ਅਸੀਂ ਅਕੋਰਡਿੰਗਲੀ ਉਸ 'ਤੇ ਕਾਰਵਾਈ ਕਰਦੇ ਹਾਂ। ਜਿਹੜੀ ਕੋਈ ਕੁਛ ਅਫੈਂਸਿਸ ਉਹ ਨੇ ਜਿਹੜੇ BNS ਦੇ ਤਹਿਤ, BNSS ਦੇ ਤਹਿਤ ਸਾਡੇ ਕੋਲ ਪਾਵਰ ਹੁੰਦੀ ਹੈ, ਅਸੀਂ ਉਹਨੂੰ ਇਨਵੈਸਟੀਗੇਟ ਕਰ ਸਕਦੇ ਹਾਂ। ਉਦੋਂ ਉਹਦੀ ਰਿਪੋਰਟ ਬਣਦੀ ਹੈ, ਉੱਚ ਉੱਚ ਅਧਿਕਾਰੀਆਂ ਦੀ ਸਹਿਮਤੀ ਤੋਂ ਬਾਅਦ ਹੀ ਅਸੀਂ ਉਸ 'ਤੇ FIR ਕੱਟਦੇ ਹਾਂ। ਕੁਛ ਲੋਕਾਂ ਦੀ ਦੁੱਖ ਤਕਲੀਫਾਂ ਇੰਨਾ ਇਹੋ ਜਿਹੀਆਂ ਹੁੰਦੀਆਂ ਜਿਹੜੇ ਪੈਸੇ ਨੂੰ ਦੇ ਕੇ ਮਾਮਲੇ ਹੁੰਦੇ ਆ, ਹੋਰ ਇਹੋ ਜਿਹੇ ਘਰੇਲੂ ਝਗੜੇ ਹੁੰਦੇ ਆ, ਜਿਸ ਵਿੱਚ ਪੁਲਿਸ ਦੀ ਕੋਈ ਕਾਰਵਾਈ ਕਰਨ ਯੋਗ ਨਹੀਂ ਹੁੰਦੀ, ਬਟ ਫਿਰ ਵੀ ਅਸੀਂ ਭਰਪੀ ਤੌਰ 'ਤੇ ਉਹਨਾਂ ਦੀ ਵੱਧ ਤੋਂ ਵੱਧ ਸਹਿਯੋਗ ਅਤੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਸ dsp samana Fateh Singh Barala ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਸਮਾਣਾ ਸ਼ਹਿਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੁਲਿਸ ਕਿਸੇ ਤਰ੍ਹਾਂ ਵੀ ਢਿੱਲ ਨਹੀਂ ਵਰਤੇਗੀ। ਜਿਹੜੇ ਕਥਿਤ ਅਪਰਾਧੀ ਹੈ, ਕੋਈ ਲੂਟ ਮਾਰ ਕਰਕੇ ਭੱਜਦੇ ਹੈ ਜਾਂ ਚੋਰੀਆਂ ਕਰਦੇ ਹੈ, ਬਾਈਕ ਚੋਰੀ ਕਰਦੇ ਹੈ, ਉਹਨਾਂ ਦੇ ਖਿਲਾਫ ਇੱਕ ਵਿਸ਼ੇਸ਼ ਟੀਮ ਬਣਾਵਾਂਗੇ। ਲੇਕਿਨ ਲੋਕ ਇਹੀ ਮੰਗ ਕਰ ਰਹੇ ਹੈ ਪੁਲਿਸ ਅਧਿਕਾਰੀਆਂ ਤੋਂ ਵੀ ਇਸ ਦੇ ਲਈ ਕੋਈ ਸਪੈਸ਼ਲ ਮੁਲਾਜ਼ਮ ਹੋਰ ਤੈਨਾਤ ਕੀਤੇ ਜਾਣ ਤਾਂ ਕਿ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਠੱਲ ਪਾਈ ਜਾ ਸਕੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.